ਅਕਾਲੀ ਭਾਜਪਾ ਗਠਜੋੜ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸਨੀਲ ਜਾਖੜ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਚੰਡੀਗੜ੍ਹ 'ਚ ਨਹੀਂ, ਦਿੱਲੀ 'ਚ ਫੈਸਲੇ ਹੁੰਦੇ ਨੇ। ਗਠਜੋੜ ਤੇ ਹਾਈਕਮਾਨ ਫੈਸਲਾ ਕਰੇਗੀ। ਜੇ ਗਠਜੋੜ ਹੋਇਆ ਤਾਂ ਪੰਜਾਬ ਦੇ ਹੱਕ 'ਚ ਹੋਵੇਗਾ। ਸਵਾਲ ਹੈ, ਗਠਜੋੜ ਤੇ ਘਮਸਾਨ ਪੰਜਾਬ ਭਾਜਪਾ 'ਚ ਅੰਦਰੂਨੀ ਖਿੱਚੋਤਾਣ। ਇਹ ਸਵਾਲ ਕਿਉਂ ਕਰ ਰਹੇ ਹਾਂ, ਇਸ ਬਾਰੇ ਵੀ ਅਸੀਂ ਖੁੱਲ੍ਹ ਕੇ ਵਿਚਾਰ ਚਰਚਾ ਕਰਾਂਗੇ। ਸਨੀਲ ਜਾਖੜ ਨੇ ਕਿਹਾ ਕਿ ਅਸੀਂ ਵੋਟਾਂ ਮੰਗਣ ਲਈ ਨਹੀਂ, ਸਗੋਂ ਦਿਲ ਜਿੱਤਣ ਲਈ ਆਏ ਹਾਂ। ਅਸੀਂ ਪਿਛਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਵਿੱਚ ਗਲਤਫਹਿਮੀਆਂ ਪੈਦਾ ਕੀਤੀਆਂ ਨੇ, ਜਿਨ੍ਹਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਚੋਣਾਂ ਦੌਰਾਨ ਲੋਕਾਂ ਨੇ ਸਾਨੂੰ ਜੋ ਵੀ ਸਲਾਹ ਦਿੱਤੀ ਹੈ, ਉਸ ਨੂੰ ਸਵੀਕਾਰ ਕਰਦੇ ਹਾਂ ਤੇ ਅਸੀਂ ਇਸ ਵੱਲ ਯਤਨਸ਼ੀਲ ਰਹਾਂਗੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਇੱਕ ਖੇਤਰੀ ਪਾਰਟੀ ਜ਼ਰੂਰੀ ਹੈ। ਪੰਜਾਬ ਲਈ ਇੱਕ ਪੰਥਕ ਪਾਰਟੀ ਦਾ ਵਜੂਦ ਬਹੁਤ ਜ਼ਰੂਰੀ ਹੈ। ਇਸ਼ਾਰਾ ਕਿਸ ਵੱਲ ਗਿਆ ਹੈ, ਇਸ ਬਾਬਤ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇੱਕੋ ਇੱਕ ਖੇਤਰੀ ਪਾਰਟੀ ਅਖਵਾਉਂਦੀ ਹੈ, ਸ਼੍ਰੋਮਣੀ ਅਕਾਲੀ ਦਲ। ਅਕਾਲੀ ਭਾਜਪਾ ਦੇ ਗਠਜੋੜ ਤੇ ਕਈ ਤਰ੍ਹਾਂ ਦੀਆਂ ਕਿਆਸਰਾਈਆਂ, ਕਈ ਤਰ੍ਹਾਂ ਦੀਆਂ ਚਰਚਾਵਾਂ, ਕਈ ਤਰ੍ਹਾਂ ਦੀ ਬਹਿਸ ਹੋ ਰਹੀ ਹੈ। ਇਸ ਵਿਚਾਲੇ ਸੁਨੀਲ ਜਾਖੜ ਵੱਲੋਂ ਇਹ ਬਿਆਨ ਆਉਣਾ ਕਿ ਹਾਈਕਮਾਨ ਤੈਅ ਕਰੇਗੀ, ਚੰਡੀਗੜ੍ਹ ਦੇ ਵਿੱਚ ਫੈਸਲੇ ਨਹੀਂ ਹੁੰਦੇ, ਦਿੱਲੀ ਦੇ ਵਿੱਚ ਫੈਸਲੇ ਹੁੰਦੇ ਨੇ, ਫਿਰ ਪਟਿਆਲਾ ਤੋਂ ਕੀ ਫੈਸਲੇ ਹੁੰਦੇ ਨੇ, ਇਹ ਸਵਾਲ ਸਾਡਾ ਹੈ। ਫਿਰ ਕੈਪਟਨ ਅਮਰਿੰਦਰ ਸਿੰਘ ਗਠਜੋੜ ਬਾਰੇ ਬਿਆਨ ਕਿਉਂ ਦਿੰਦੇ ਨੇ, ਇਹ ਵੀ ਸਾਡਾ ਸਵਾਲ ਹੈ। ਜੇਕਰ ਚੰਡੀਗੜ੍ਹ ਦੇ ਵਿੱਚ ਨਹੀਂ ਹੁੰਦੇ ਤਾਂ ਕੀ ਪਟਿਆਲਾ ਦੇ ਵਿੱਚ ਇਹ ਫੈਸਲੇ ਹੁੰਦੇ ਨੇ ਜਾਂ ਫਿਰ ਨਹੀਂ? ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਅਕਾਲੀ ਭਾਜਪਾ ਗਠਜੋੜ ਬਾਰੇ ਦਿੱਤੇ ਬਿਆਨ ਮਗਰੋਂ ਹੁਣ ਕਈ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ। ਇਸ ਤੋਂ ਪਹਿਲਾਂ ਅਕਾਲੀ ਐਮਪੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਵੀ ਆਇਆ ਸੀ। ਉਹਨਾਂ ਕਿਹਾ ਕਿ ਕੈਪਟਨ ਦੀ ਗੱਲ ਬਿਲਕੁਲ ਸਹੀ ਹੈ ਕਿ 2032 ਚ ਵੀ ਭਾਜਪਾ ਦੇ ਆਉਣ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਗਠਜੋੜ ਨਾਲ ਇਹ ਸੰਭਾਵਨਾ ਬਣ ਸਕਦੀ ਹੈ। ਗਠਜੋੜ ਵੀ ਉਦੋਂ ਹੀ ਹੋਵੇਗਾ ਜਦੋਂ ਪੰਜਾਬ ਦੇ ਮੁੱਦਿਆਂ ਨੂੰ ਹੱਲ ਕੀਤਾ ਜਾਵੇਗਾ। ਬੀਬਾ ਬਾਦਲ ਨੇ ਕਿਹਾ ਸੀ ਕਿ ਅਕਾਲੀ ਦਲ 105 ਸਾਲ ਪਹਿਲਾਂ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਲਈ ਬਣੀ ਸੀ, ਨਾ ਕਿ ਸੱਤਾ ਲਈ। ਬਾਦਲ ਸਾਹਿਬ ਨੇ ਪੰਜਾਬ ਦੀ ਖਾਤਰ 18 ਸਾਲ ਜੇਲ੍ਹ ਕੱਟੀ ਤੇ ਮੈਂ ਵੀ ਕਿਸਾਨਾਂ ਦੇ ਹਿੱਤਾਂ ਲਈ ਅਸਤੀਫਾ ਦਿੱਤਾ ਸੀ। ਉਹਨਾਂ ਕਿਹਾ ਕਿ ਅਕਾਲੀ ਦਲ ਅਜਿਹੀ ਪਾਰਟੀ ਹੈ ਜਿਸ ਨੇ ਨਾ ਕਦੇ ਪੰਜਾਬ ਦੇ ਹੱਕਾਂ ਨਾਲ ਸਮਝੌਤਾ ਕੀਤਾ ਹੈ, ਨਾ ਹੀ ਕਦੇ ਕਰਨਗੇ, ਭਾਵੇਂ ਅਸੀਂ ਸੱਤਾ 'ਚ ਆਈਏ ਜਾਂ ਫਿਰ ਨਾ ਆਈਏ। ਖੇਤਰੀ ਪਾਰਟੀ ਦਾ ਹੋਣਾ ਬੇਹੱਦ ਜ਼ਰੂਰੀ ਹੈ ਤੇ ਸਾਡੀ ਪਾਰਟੀ ਹਮੇਸ਼ਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਖੜੀ ਰਹੇਗੀ। ਉਹਨਾਂ ਨੇ ਇੱਥੋਂ ਤੱਕ ਵੀ ਗੱਲ ਕਹੀ ਸੀ ਕਿ ਗਠਜੋੜ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਕੰਨ ਭਰਨ ਵਾਲੇ ਹਾਈਕਮਾਨ ਦੇ ਆਲੇ ਦੁਆਲੇ ਨਾ ਹੋਣ। ਇਸ਼ਾਰਾ ਕਿਸ ਵੱਲ ਕੀਤਾ ਹੈ, ਇਹ ਤੁਸੀਂ ਵੇਖ ਸਕਦੇ ਹੋ। ਉਹਨਾਂ ਨੇ ਕਿਹਾ ਇੱਕ ਦੋ ਆਗੂ ਨੇ ਜਿਹੜੇ ਕਿ ਇਹ ਹੋਣ ਨਹੀਂ ਦੇਣਾ ਚਾਹੁੰਦੇ, ਉਹ ਨਹੀਂ ਚਾਹੁੰਦੇ ਕਿ ਅਕਾਲੀ ਭਾਜਪਾ ਮੁੜ ਸਟੇਜ ਤੇ ਇਕੱਠੀ ਹੋਵੇ। ਇਹ ਇਸ਼ਾਰਾ ਹਰਸਿਮਰਤ ਕੌਰ ਬਾਦਲ ਵੱਲੋਂ ਕਰ ਦਿੱਤਾ ਗਿਆ ਸੀ ਤੇ ਹੁਣ ਤੁਸੀਂ ਵੇਖੋ ਕਿ ਦਿੱਲੀ ਦੇ ਵਿੱਚ ਕਿਹੜੇ-ਕਿਹੜੇ ਸਿੱਖ ਚਿਹਰੇ ਨੇ, ਕਿਸ ਵੱਲ ਇਸ਼ਾਰਾ ਕੀਤਾ ਗਿਆ। ਬਹੁਤੇ ਕਹਿੰਦੇ ਨੇ ਕਿ ਮਨਜਿੰਦਰ ਸਿੰਘ ਸਿਰਸਾ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਟਾਰਗੇਟ ਕੀਤੇ ਗਏ ਨੇ। ਕੀ ਇਹ ਸੱਚ ਹੈ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਬਣ ਜਾਂਦਾ ਹੈ। ਹੁਣ ਤੁਸੀਂ ਵੇਖੋ, ਪੰਜਾਬ ਭਾਜਪਾ ਦੇ ਵਿੱਚ ਦੋ ਧੜੇ ਬਣਦੇ ਨਜ਼ਰ ਆ ਰਹੇ ਨੇ, ਇੱਕ ਤਾਂ ਜਾਖੜ ਧੜਾ, ਇੱਕ ਸ਼ਰਮਾ ਧੜਾ, ਜਿਹੜੇ ਕਿ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ, ਅਸ਼ਵਨੀ ਸ਼ਰਮਾ ਧੜਾ ਬਣ ਰਿਹਾ ਹੈ।
ਸ਼ਰਮਾ ਧੜਾ ਕਹਿੰਦਾ ਹੈ ਕਿ ਅਸੀਂ ਗੱਠਜੋੜ ਕਿਸੇ ਹਾਲਤ ਦੇ ਵਿੱਚ ਨਹੀਂ ਕਰਨਾ, ਪੰਜਾਬ ਦੀਆਂ 117 ਵਿਧਾਨ ਸਭਾ ਸੀਟਾਂ ਦੇ ਉੱਤੇ ਅਸੀਂ ਖੁਦ ਚੋਣ ਲੜਾਂਗੇ। ਪਰ ਪੰਜਾਬ ਭਾਜਪਾ ਦੇ ਪ੍ਰਧਾਨ ਜਾਖੜ ਕਹਿੰਦੇ ਨੇ ਕਿ ਗੱਠਜੋੜ ਹਾਈ ਕਮਾਨ ਤੈਅ ਕਰੇਗੀ, ਯਾਨੀ ਕਿ ਕਿਤੇ ਨਾ ਕਿਤੇ ਗੱਠਜੋੜ ਨੂੰ ਹਾਮੀ ਭਰੀ ਜਾ ਰਹੀ ਹੈ। ਤੇ ਦੇਖਣਾ ਇਹ ਹੈ ਕਿ 27 ਤੋਂ ਕਿੰਨੇ ਕੁ ਪਹਿਲਾਂ ਇਹ ਗੱਠਜੋੜ ਹੁੰਦਾ ਹੈ ਜਾਂ ਫਿਰ ਇਹ ਗੱਠਜੋੜ ਦੀਆਂ ਸਿਰਫ ਹਵਾਈ ਤੁਕਬੰਦੀਆਂ ਕੀਤੀਆਂ ਜਾ ਰਹੀਆਂ ਨੇ, ਹਵਾਈ ਤੀਰ ਚਲਾਏ ਜਾ ਰਹੇ ਨੇ। ਹੁਣ ਜਿਹੜੀ ਸਥਿਤੀ ਬਣ ਕੇ ਨਿਕਲ ਕੇ ਆਈ ਹੈ, ਉਸ ਦੇ ਵਿੱਚ ਸਾਫ਼ ਇਹ ਵੇਖਿਆ ਜਾ ਸਕਦਾ ਹੈ ਕਿ ਜਿਹੜੇ ਭਾਜਪਾ ਦੇ ਟਕਸਾਲੀ ਆਗੂ ਨੇ, ਉਹ ਤਾਂ ਵਿਰੋਧ ਦੇ ਵਿੱਚ ਨੇ ਕਿ ਗੱਠਜੋੜ ਨਹੀਂ ਹੋਣਾ ਚਾਹੀਦਾ, ਪਰ ਜਿਹੜੇ ਬਾਹਰੋਂ ਭਾਜਪਾ ਦੇ ਵਿੱਚ ਆਏ ਨੇ, ਐਂਟਰੀ ਕੀਤੀ ਹੈ, ਉਹ ਬਿਲਕੁਲ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ। ਇੱਥੇ ਹੁਣ ਹਾਈ ਕਮਾਨ ਕੀ ਤੈਅ ਕਰੇਗੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਬਣ ਜਾਂਦਾ ਹੈ। ਕਿਸਾਨ ਅੰਦੋਲਨ ਦੌਰਾਨ ਨਹੁੰ ਮਾਸ ਦਾ ਰਿਸ਼ਤਾ ਅਖਵਾਉਣ ਵਾਲਾ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਖੇਰੂ ਖੇਰੂ ਹੋ ਗਿਆ ਸੀ, ਕਿਉਂਕਿ ਇਹ ਮਜਬੂਰੀ ਬਣ ਗਈ ਸੀ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ, ਤੇ ਨਾਲ ਹੀ ਇਹ ਵੀ ਸਾਬਤ ਕਰਨਾ ਸੀ ਲੋਕਾਂ ਨੂੰ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਖੜ੍ਹੇ ਹਾਂ। ਇਸ ਕਰਕੇ ਐਮਪੀ ਹਰਸਿਮਰਤ ਕੌਰ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਇਸ ਗੱਠਜੋੜ ਨੂੰ ਵੀ ਖੇਰੂ ਖੇਰੂ ਕਰ ਦਿੱਤਾ ਗਿਆ, ਗੱਠਜੋੜ ਖਤਮ ਕਰ ਦਿੱਤਾ ਗਿਆ। ਤੇ ਅੱਜ ਇਸ ਗੱਠਜੋੜ ਦੀ ਲੋੜ ਕਿਉਂ ਪਈ ਹੈ? ਇਹ ਲੋੜ ਕਿਉਂ ਪਈ ਹੈ ਕਿ ਸਨੀਲ ਜਾਖੜ ਵੱਲੋਂ ਇਹ ਬਿਆਨ ਦੇ ਦਿੱਤਾ ਗਿਆ? ਲੋੜ ਇਸ ਕਰਕੇ ਪਈ ਹੈ ਕਿ ਹਾਲ ਹੀ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਹੋਈਆਂ ਨੇ ਤੇ ਹਾਲਾਤ ਤੁਹਾਡੇ ਸਾਹਮਣੇ ਨੇ ਕਿ ਭਾਜਪਾ ਬੇਹੱਦ ਪਿੱਟਦੀ ਨਜ਼ਰ ਆਈ ਹੈ ਤੇ ਪਿੰਡਾਂ ਦੇ ਵਿੱਚ ਭਾਜਪਾ ਨੂੰ ਹਾਲੇ ਤੱਕ ਐਕਸੈਪਟ ਨਹੀਂ ਕੀਤਾ ਗਿਆ। ਇਸ ਕਰਕੇ ਮਜਬੂਰ ਹੋਣਾ ਪੈ ਰਿਹਾ ਹੈ ਕਿ ਗੱਠਜੋੜ ਬਾਬਤ ਅਸੀਂ ਅਜਿਹਾ ਕੋਈ ਬਿਆਨ ਦਈਏ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਸਿਰਫ ਬਿਆਨ ਤੱਕ ਸੀਮਤ ਹੈ ਜਾਂ ਫਿਰ ਇਸ ਤੋਂ ਅੱਗੇ ਵੀ ਕੋਈ ਕਾਰਵਾਈ ਹੋਵੇਗੀ। ਕੀ ਸੁਖਬੀਰ ਸਿੰਘ ਬਾਦਲ ਦੇ ਨਾਲ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਵੱਲੋਂ ਮੁਲਾਕਾਤ ਕੀਤੀ ਗਈ ਹੈ ਜਾਂ ਫਿਰ ਜੇਪੀ ਨੱਡਾ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ? ਜੇਕਰ ਇਹ ਮੁਲਾਕਾਤਾਂ ਹੋ ਰਹੀਆਂ ਨੇ, ਅੰਦਰ ਖਾਤੇ ਹੋ ਰਹੀਆਂ ਨੇ, ਤਾਂ ਫਿਰ ਗੱਠਜੋੜ ਬਹੁਤੀ ਦੂਰ ਨਹੀਂ। ਤੇ ਲੋੜ ਹੁਣ ਵੀ ਹੈ ਕਿ 2027 ਦੀਆਂ ਤਿਆਰੀਆਂ ਤੋਂ ਪਹਿਲਾਂ ਪਹਿਲਾਂ ਜੇਕਰ ਗੱਠਜੋੜ ਸਿਰੇ ਚੜ੍ਹ ਜਾਂਦਾ ਹੈ ਤਾਂ ਹੋ ਸਕਦਾ ਹੈ ਕਿ ਉਹ ਡਾਇਨਾਸੌਰ ਵੀ ਵਾਪਸ ਆ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਵੀ ਵਾਪਸ ਆ ਜਾਏ, ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਚੱਲ ਰਹੀਆਂ ਨੇ। ਸੋਸ਼ਲ ਮੀਡੀਆ ਦੀ ਹਵਾ ਇਹ ਕਹਿ ਰਹੀ ਹੈ ਕਿ ਡਾਇਨਾਸੌਰ ਵੀ ਵਾਪਸ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਵਾਪਸ ਆਵੇਗਾ। ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਇਹਨਾਂ ਦੋਨਾਂ ਧਿਰਾਂ ਦਾ ਗੱਠਜੋੜ ਹੋ ਜਾਂਦਾ ਹੈ ਤਾਂ ਫਿਰ ਇਹ 2027 ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ ਜਾਂ ਫਿਰ ਨਹੀਂ ਹੋਣਗੇ? ਟੀਵੀ ਤੇ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਆਪਣਾ ਜਵਾਬ ਦੇ ਸਕਦੇ ਹੋ, ਆਪਣਾ ਸੁਝਾਅ ਵੀ ਦੇ ਸਕਦੇ ਹੋ। ਤੁਸੀਂ ਕੀ ਸੋਚਦੇ ਹੋ ਇਸ ਬਾਬਤ, ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ, ਉਸ ਬਾਬਤ ਵੀ ਤੁਸੀਂ ਬੋਲ ਸਕਦੇ ਹੋ। ਉਧਰ ਮੁੱਖ ਮੰਤਰੀ ਭਗਵੰਤ ਮਾਨ ਆ ਸਟੇਜ ਦੇ ਉੱਤੇ ਖੂਬ ਬੋਲੇ, ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ, ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਤੇ ਇੰਨਾ ਘਿਰਾਓ ਕੀਤਾ ਰਗੜੇ ਲਾਏ ਨੇ। ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਸਮੁੱਚੇ ਬਾਦਲ ਪਰਿਵਾਰ ਨੂੰ ਹੀ ਘੇਰ ਲਿਆ। ਕਿ ਬਾਦਲਾਂ ਨੇ ਨਿੱਜੀ ਬੱਸਾਂ ਦਾ ਕੰਮ ਬੰਦ ਕਰ ਦਿੱਤਾ ਹੈ। ਪਹਿਲਾਂ ਬਿਆਨ ਦਿੱਤਾ ਗਿਆ ਸੀ ਕਿ ਨਿੱਜੀ ਬੱਸਾਂ ਦਾ ਕੇਂਦਰੀਕਰਨ ਕੀਤਾ ਜਾਵੇਗਾ, ਇਸ ਕਰਕੇ ਲੋਕਾਂ ਨੇ ਆਪਣਾ ਆਪਣਾ ਧੰਦਾ ਬੰਦ ਕਰ ਦਿੱਤਾ ਤੇ ਕੋਈ ਬਾਹਰਲੇ ਮੁਲਕ ਚਲੇ ਗਏ, ਕਈ ਲੋਕਾਂ ਨੇ ਆਪਣੀਆਂ ਬੱਸਾਂ ਵੇਚ ਕੇ ਇੱਥੇ ਹੀ ਕੋਈ ਦੂਜਾ ਕੰਮ ਸ਼ੁਰੂ ਕਰ ਲਿਆ, ਸਿਰਫ ਤੇ ਸਿਰਫ ਆਪਣਾ ਕਾਰੋਬਾਰ ਚਲਾਉਣ ਲਈ। ਤਾਂ ਇਹ ਇਲਜ਼ਾਮ ਤਰਾਸ਼ੀਆਂ, ਇਹ ਨਿਸ਼ਾਨੇਬਾਜ਼ੀਆਂ ਚੱਲਦੀਆਂ ਰਹਿੰਦੀਆਂ ਨੇ। ਫਿਲਹਾਲ ਦੀ ਘੜੀ ਸਾਰਿਆਂ ਦਾ ਇੱਕ ਟਾਰਗੇਟ ਬਣਿਆ ਹੋਇਆ ਹੈ। ਉਹ ਟਾਰਗੇਟ ਕਿਹੜਾ ਹੈ? 2027 ਦੀਆਂ ਵਿਧਾਨ ਸਭਾ ਚੋਣਾਂ। ਉਸ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਨਵੇਂ-ਨਵੇਂ ਰੰਗ ਲੈ ਕੇ ਆ ਰਹੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਨਵਾਂ ਹੋਣ ਵਾਲਾ ਹੈ ਜਾਂ ਫਿਰ ਹੋਣ ਜਾ ਰਿਹਾ ਹੈ, ਇਸ ਬਾਬਤ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ। ਇਸ ਵਿਚਾਲੇ ਚਰਚਾ ਇਹ ਵੀ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਐਲਾਨ ਕਰ ਦਿੱਤਾ ਜਾਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਣ ਜਾ ਰਿਹਾ ਹੈ। ਕਈ ਰਿਪੋਰਟਾਂ ਤਾਂ ਇਹ ਵੀ ਕਹਿੰਦੀਆਂ ਨੇ ਕਿ ਦਿੱਲੀ ਦੇ ਵਿੱਚ ਅੰਦਰ ਖਾਤੇ ਮੀਟਿੰਗਸ ਵੀ ਚੱਲ ਰਹੀਆਂ ਨੇ, ਜਿਹੜੀ ਕਿ ਹਾਲੇ ਤੱਕ ਮੀਡੀਆ ਦੇ ਵਿੱਚ ਸਾਹਮਣੇ ਨਹੀਂ ਆਈਆਂ। ਕੀ ਸੱਚੀਓਂ ਡਾਇਨਾਸੌਰ ਵਾਪਸ ਆ ਜਾਣਗੇ? ਕੀ ਸੱਚੀਓਂ ਸ਼੍ਰੋਮਣੀ ਅਕਾਲੀ ਦਲ ਵਾਪਸ ਆ ਜਾਏਗਾ? ਕਿਉਂਕਿ ਇਹ ਡਾਇਨਾਸੌਰ ਵਾਲੀ ਕਹਾਵਤ ਉਸ ਸਮੇਂ ਸਭ ਤੋਂ ਵੱਧ ਚੱਲੀ ਸੀ ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਸੀ, ਕਿਉਂਕਿ ਪੰਜਾਬ ਇੱਕ ਬਦਲਾਅ ਭਾਲ ਰਿਹਾ ਸੀ। ਇਸ ਕਰਕੇ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਸੀ ਤਾਂ ਲੋਕਾਂ ਵੱਲੋਂ ਵੀ ਇਹੀ ਕਹਿਣਾ ਹੁੰਦਾ ਸੀ ਕਿ ਭਾਈ ਡਾਇਨਾਸੌਰ ਵਾਪਸ ਆ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਵਾਪਸ ਨਹੀਂ ਆ ਸਕਦਾ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਲੋਕਲ ਬਾਡੀਜ਼ ਇਲੈਕਸ਼ਨਸ ਦੇ ਵਿੱਚ ਸਾਬਤ ਕਰ ਦਿੱਤਾ ਹੈ ਕਿ ਹਾਲੇ ਵੀ ਸਾਡੀ ਵੋਟ ਜਿਹੜੇ ਵੋਟਰਸ ਨੇ ਉਹ ਹੈਗੇ ਨੇ, ਤੇ ਉਹ ਪੁਰਾਣੇ ਵੋਟਰਸ ਜਿਨ੍ਹਾਂ ਨੂੰ ਅਸੀਂ ਟਕਸਾਲੀ ਵੀ ਕਹਿ ਦਿੰਦੇ ਹਾਂ ਕਈ ਵਾਰ, ਉਹ ਵੋਟਰਸ ਹੁਣ ਜਾਗ ਰਹੇ ਨੇ ਤੇ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਸਾਥ ਮਿਲ ਰਿਹਾ ਹੈ, ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ। ਹੁਣ ਜਿਹੜੇ ਬਾਗੀ ਨੇ ਉਹ ਸਵਾਲ ਖੜ੍ਹਾ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪਾਰਟੀ ਦਾ ਗ੍ਰਾਫ ਹੈ ਉਹ ਹੇਠਾਂ ਹੀ ਡਿੱਗਦਾ ਨਜ਼ਰ ਆ ਰਿਹਾ ਹੈ। ਤਰਨਤਾਰਨ ਬਾਈਪੋਲ ਦੇ ਵਿੱਚ ਤੁਸੀਂ ਵੇਖੋ, ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ। ਉਸ ਤੋਂ ਬਾਅਦ ਲੋਕਲ ਬਾਡੀਜ਼ ਇਲੈਕਸ਼ਨਸ ਦੇ ਵਿੱਚ ਵੀ ਵਧੀਆ ਪਰਫਾਰਮ ਕੀਤਾ ਗਿਆ, ਪਰ ਇਹਨਾਂ ਦੋ ਚੋਣਾਂ ਤੋਂ ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਸਾਹਮਣੇ ਆਵੇਗੀ, ਕਿਉਂਕਿ ਇਹ ਬਹੁਤ ਜੇਕਰ ਅਸੀਂ ਸਰਵੇ ਕਰਨ ਦੀ ਗੱਲ ਕਰੀਏ ਤਾਂ ਬਹੁਤ ਇੱਕ ਹਲਕੇ ਦੇ ਵਿੱਚ ਤਰਨਤਾਰਨ ਇੱਕ ਹਲਕਾ ਤੇ ਦੂਜਾ ਲੋਕਲ ਬਾਡੀਜ਼ ਦੇ ਵਿੱਚ ਤੁਸੀਂ ਵੇਖ ਲਓ, ਬੂਥ ਲੈਵਲ ਦੇ ਉੱਤੇ ਜਿਹੜੀ ਪਰਫਾਰਮੈਂਸ ਹੈ ਅਸੀਂ ਉਸ ਨੂੰ ਵਿਧਾਨ ਸਭਾ ਹਲਕਿਆਂ ਦੇ ਨਾਲ ਨਹੀਂ ਕੋਰਿਲੇਟ ਕਰ ਸਕਦੇ ਜਾਂ ਫਿਰ ਤਾਲਮੇਲ ਨਹੀਂ ਕਰ ਸਕਦੇ, ਤੋਲਿਆ ਨਹੀਂ ਜਾ ਸਕਦਾ। ਅਕਾਲੀ ਦਲ ਦੀ ਤੱਕੜੀ ਦੇ ਵਿੱਚ ਕੀ ਕੁਝ ਤੋਲਿਆ ਜਾਂਦਾ ਹੈ, ਕੀ ਕੁਝ ਕਮਾਲ ਹੁੰਦਾ ਹੈ, ਉਹ ਦੇਖਣ ਵਾਲੀ ਗੱਲ ਹੈ। ਫਿਲਹਾਲ ਦੀ ਘੜੀ ਬਹਿਸ ਇਹੀ ਮਗੀ ਹੈ ਕਿ ਗੱਠਜੋੜ ਹੋਵੇਗਾ ਜਾਂ ਫਿਰ ਨਹੀਂ ਹੋਵੇਗਾ, ਤੇ ਰਿਪੋਰਟਸ ਤਾਂ ਇਹ ਕਹਿ ਰਹੀਆਂ ਨੇ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਕਿਤੇ ਨਾ ਕਿਤੇ ਇਹ ਐਲਾਨ ਕਰ ਦਿੱਤਾ ਜਾਵੇਗਾ।
ਜੇਕਰ ਐਲਾਨ ਹੋ ਵੀ ਜਾਂਦਾ ਹੈ ਤਾਂ ਫਾਇਦਾ ਦੋਨਾਂ ਧਿਰਾਂ ਨੂੰ ਹੀ ਹੈ, ਕਿਉਂਕਿ ਦੋਨਾਂ ਦੇ ਜਿਹੜੇ ਆਪਣੇ ਆਪਣੇ ਵੋਟਰਸ ਨੇ। ਜੇਕਰ ਅਸੀਂ ਸ਼ਹਿਰਾਂ ਦੇ ਵਿੱਚ ਵੇਖੀਏ ਤਾਂ ਭਾਜਪਾ ਨੂੰ ਕਈ ਲੋਕ ਪਸੰਦ ਕਰਦੇ ਨੇ, ਕਿਉਂਕਿ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਵਪਾਰੀ ਨੇ ਜਿਹੜੇ ਉਹ ਭਾਜਪਾ ਨੂੰ ਪਸੰਦ ਕਰਦੇ ਨੇ ਕਿ ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਸਾਡੇ ਲਈ ਠੀਕ ਨੇ ਭਾਈ। ਪਰ ਕੇਂਦਰ ਦੀਆਂ ਸਾਰੀਆਂ ਨੀਤੀਆਂ ਚੰਗੀਆਂ ਨਹੀਂ ਹੁੰਦੀਆਂ, ਇਹ ਵੀ ਮੈਂ ਤੁਹਾਨੂੰ ਦੱਸ ਦਵਾਂ, ਕਿਉਂਕਿ ਹਾਲ ਹੀ ਦੇ ਵਿੱਚ ਇੱਕ VB-G RAM ਜੀ ਬਿੱਲ ਦੋਹਾਂ ਸਦਨਾਂ ਦੇ ਵਿੱਚ ਪਾਸ ਕਰ ਦਿੱਤਾ ਗਿਆ। ਵਿਰੋਧੀਆਂ ਨੇ ਖੂਬ ਹੰਗਾਮਾ ਕੀਤਾ, ਇੱਥੋਂ ਤੱਕ ਕਿ ਬਿੱਲ ਦੀਆਂ ਕਾਪੀਆਂ ਵੀ ਪਾੜ ਕੇ ਸੁੱਟ ਦਿੱਤੀਆਂ। ਟੀਐਮਸੀ ਸੰਸਦ ਮੈਂਬਰ ਸਾਰੀ ਰਾਤ ਪੌੜੀਆਂ ਦੇ ਵਿੱਚ ਬੈਠੇ ਰਹੇ, ਪਰ ਕੇਂਦਰ ਸਰਕਾਰ ਨੇ ਕੰਨਾਂ ਦੇ ਵਿੱਚ ਰੂੰ ਥੁੰਨ ਲਈ, ਅੱਖਾਂ ਬੰਦ ਕਰ ਲਈਆਂ ਤੇ ਉਹਨਾਂ ਦਾ ਵਿਰੋਧ ਨਹੀਂ ਸੁਣਿਆ। ਹੁਣ ਇੱਥੇ ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਖੜ੍ਹਾ ਹੁੰਦਾ ਹੈ ਕਿ ਇਹ ਜਿਹੜਾ ਨਿਯਮ ਹੈ ਮਨਰੇਗਾ ਦਾ ਬਦਲਾਅ ਹੈ, ਮਨਰੇਗਾ ਨੂੰ ਤਬਦੀਲ ਕਰਕੇ VB-G RAM ਜੀ ਬਿੱਲ ਲਿਆਂਦਾ ਗਿਆ ਤੇ 60-40 ਦੀ ਰੇਸ਼ੋ ਦੇ ਨਾਲ ਇਸ ਬਿੱਲ ਦੇ ਉੱਤੇ ਕੰਮ ਕੀਤਾ ਗਿਆ। ਤੁਸੀਂ ਵੇਖੋ ਪਹਿਲਾਂ ਕੀ ਸੀ ਕਿ ਮਨਰੇਗਾ ਦੇ ਵਿੱਚ 100% ਜਿਹੜੀ ਫੰਡਿੰਗ ਹੈ ਉਹ ਕੇਂਦਰ ਸਰਕਾਰ ਵੱਲੋਂ ਕੀਤੀ ਜਾਂਦੀ ਸੀ, ਪਰ ਇਹ 60-40 ਦੀ ਰੇਸ਼ੋ ਦੇ ਵਿੱਚ ਕੀ ਹੈ ਕਿ 60% ਫੰਡਿੰਗ ਕੇਂਦਰ ਕਰੇਗੀ ਤੇ 40% ਬਾਕੀ ਸਟੇਟਸ ਕਰਨਗੀਆਂ। ਇਸ ਕਰਕੇ ਰੌਲਾ ਪਿਆ ਹੋਇਆ।